ਅਕਸਰ ਜਦੋਂ ਕਿਸਾਨਾਂ ਦੀ ਗੱਲ ਆਉਂਦੀ ਹੈ ਤਾਂ ਕਿਸਾਨਾਂ ਨੂੰ ਲੈ ਕੇ ਅਕਸਰ ਇਹ ਜ਼ਿਕਰ ਕੀਤਾ ਜਾਂਦਾ ਕਿ ਕਿਸਾਨ ਜਿਹੜੇ ਥੋੜਾ ਲੜਾਕੂ ਕਿਸਮ ਦੇ ਹੁੰਦੇ ਆ, ਕਬਜ਼ਾ ਕਿਸਮ ਦੇ ਲੋਕ ਹੁੰਦੇ ਆ, ਕਿਸਾਨ ਹੁੰਦੇ ਆ ਕਿ ਇਹ ਕਬਜ਼ਾ ਕਰਦੇ ਆ, ਭਾਵੇਂ ਉਹ ਸਰਕਾਰੀ ਜ਼ਮੀਨਾਂ ਦੀ ਗੱਲ ਕਰ ਲਓ ਜਾਂ ਰਾਹ ਵਾਹੁਣ ਦੀ ਗੱਲ ਕਰ ਲਓ ਜਾਂ ਕੋਈ ਛੱਪੜ ਜਾਂ ਕੋਈ ਜਿਹੜਾ ਨਹਿਰ ਦਾ ਕੰਢਾ ਹੁੰਦਾ, ਸੂਬੇ ਦਾ ਕੰਢਾ ਹੁੰਦਾ, ਕਿ ਜਿਹੜੇ ਉਹ ਕਿਸਾਨ ਹੁੰਦੇ ਆ ਉਹ ਆਪਣੀਆਂ ਜ਼ਮੀਨਾਂ ਦੇ ਵਿੱਚ ਜਿਹੜੀ ਉਹ ਸੜਕਾਂ ਦੀ ਜ਼ਮੀਨ ਜਾਂ ਛੱਪੜ ਟੋਭਿਆਂ ਦੀ ਜ਼ਮੀਨ ਹੁੰਦੀ ਆ, ਆਪਣੀ ਜ਼ਮੀਨ ਦੇ ਨਾਲ ਰਲਾ ਲੈਂਦੇ ਹੈਗੇ ਆ। ਲੇਕਿਨ ਜਿਹੜੀ ਅਸੀਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਰਹੇ ਹੈਗੇ ਆ, ਅਟਾਰੀ ਪਿੰਡ ਹੈਗਾ ਜ਼ਿਲ੍ਹਾ ਫ਼ਿਰੋਜ਼ਪੁਰ ਦੇ ਵਿੱਚ, ਕਿਸਾਨ ਵੀਰ ਹੈਗੇ ਆ ਜਗਰਾਜ ਸਿੰਘ ਸਿੱਧੂ ਪਿੰਡ ਅਟਾਰੀ ਤੋਂ, ਉਹਨਾਂ ਨੇ ਇੱਕ ਵਧੀਆ ਮਿਸਾਲ ਪੇਸ਼ ਕੀਤੀ ਹੈਗੀ ਏ ਕਿ ਅਕਸਰ ਜਿਹੜਾ ਸੜਕਾਂ ਦੇ ਨਾਲ ਜਿਹੜਾ ਥਾਂ ਵਾਹ ਲਿਆ ਜਾਂਦਾ ਹੈਗਾ, ਲੇਕਿਨ ਇਸ ਕਿਸਾਨ ਨੇ ਜਿਹੜੇ ਆਪਣੇ ਟਰੈਕਟਰ ਲਾ ਕੇ ਕੋਲੋਂ ਜਿਹੜੇ ਟਰੈਕਟਰ ਲਾ ਕੇ ਤੇ ਕੋਲੋਂ ਜਿਹੜੀ ਮਿੱਟੀ ਪਾਈ ਹੈਗੀ ਸੜਕ ਦੇ ਕਿਨਾਰੇ, ਤੁਸੀਂ ਤਸਵੀਰਾਂ ਦੇ ਵਿੱਚ ਵੀ ਵੇਖ ਸਕਦੇ ਹੋ। ਇੱਥੇ ਆਪਾਂ ਹੋਰ ਵੀ ਇੱਥੇ ਗੱਲਬਾਤ ਕਰਾਂਗੇ। ਇੱਕ ਵਧੀਆ ਉਦਾਹਰਨ ਪੇਸ਼ ਕੀਤੀ ਹੈ ਇਸ ਕਿਸਾਨ ਨੇ। ਇਸ ਕਿਸਾਨ ਨੂੰ ਸ਼ਾਬਾਸ਼ ਦੇਣੀ ਵੀ ਬਣਦੀ ਹੈਗੀ, ਕਿਉਂਕਿ ਅਕਸਰ ਅਸੀਂ ਜਾਣੇ ਅਣਜਾਣੇ ਜਿਹੜਾ ਇਹਨਾਂ ਸੜਕਾਂ ਦੇ ਕਿਨਾਰੇ ਜਿਹੜਾ ਥਾਂ ਜਿਹੜਾ ਆਪਣੀ ਜ਼ਮੀਨ ਦੇ ਵਿੱਚ ਰਲਾ ਲੈਂਦੇ ਹੈਗੇ ਆ। ਸੋ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਕਰਨਾ। ਜਿਹੜਾ ਸਾਡਾ ਚੈਨਲ ਹੈਗਾ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਸੋ ਦੇਖਦੇ ਹਾਂ ਤਸਵੀਰਾਂ।
ਨਾਮ ਕੀ ਵੀਰ ਜੀ ਤੁਹਾਡਾ?
ਮੇਰਾ ਨਾਮ ਰਛਪਾਲ ਸਿੰਘ, ਪਿੰਡ ਅਟਾਰੀ।
ਅੱਛਾ ਵੀਰ ਜੀ, ਕਿਵੇਂ ਮਨ ਦੇ ਵਿੱਚ ਆਇਆ ਹੈ ਕਿ ਅਸੀਂ ਇਹ ਜਿਹੜਾ ਸੜਕ ਦੇ ਨਾਲ ਨਾਲ ਜਿਹੜੀ ਉੱਪਰ ਮਿੱਟੀ ਪਾਈ ਹੈ ਆਪਣੀ ਜ਼ਮੀਨ ਦੇ?
ਇਹ ਸਿੱਧੂ ਸਾਹਿਬ ਇਸ ਤਰ੍ਹਾਂ ਹੈ ਵੀ ਇੱਥੋਂ ਇੱਕ ਤਾਂ ਅਟਾਰੀ ਤੋਂ ਲੈ ਕੇ ਪਿੰਡ ਗੈਂਦਰਾਂ, ਵਕੀਲ ਵਾਲਾ, ਅੰਮ੍ਰਿਤਸਰ ਯੂਨੀਵਰਸਿਟੀ ਹੋ ਕੇ ਬਸਤੀ ਰਾਮ ਲਾਲ ਨੂੰ ਜਿਹੜਾ ਰੋਡ ਚਾਲੂ ਹੋਇਆ ਹੈ, ਉਸ ਕਰਕੇ ਇੱਕ ਤੇ ਇਹਦੇ ਤੇ ਆਵਾਜਾਈ ਬੜੀ ਵੱਧ ਗਈ।
ਹੂੰ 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 ਹੂੰ।
ਆਵਾਜਾਈ ਵਧਣ ਕਰਕੇ ਇਸ ਤੇ ਨਾਲ ਦੀ ਨਾਲ ਅਟਾਰੀ ਦਾ ਪਾਰਕ ਬਣਿਆ ਹੋਇਆ, ਇੱਥੇ ਬੱਚੇ ਖੇਡਣ ਆਉਂਦੇ ਨੇ। ਰਸਤਾ ਤੰਗ ਸੀ, ਇਸ ਵਾਸਤੇ ਮਨ ਦੇ ਵਿੱਚ ਇਹ ਆਈ ਭਾਵਨਾ ਵੀ ਲੋਕਾਂ ਨੂੰ ਤੰਗੀ ਨਾ ਆਈ ਜਾਵੇ, ਕੋਈ ਬੁਰਾ ਨਾ ਬੋਲ ਸਕੇ, ਵੀ ਆਪਾਂ ਆਪਦੇ ਕਿਸੇ ਨੂੰ ਕਹਿਣ ਦੇ ਨਾਲ ਆਪਦੇ ਟਰੈਕਟਰ ਦੇ ਨਾਲ ਆਪਦੀ ਜੇਸੀਬੀ ਮੰਗਾ ਕੇ ਆਹ ਮਿੱਟੀ ਲਗਾਈ।
ਅੱਛਾ, ਇਹ ਜਿਹੜਾ ਪਿੱਛੇ ਆਪਾਂ ਦੇਖ ਰਹੇ ਹਾਂ ਇਹ ਪਾਰਕ ਹੈ ਜੀ?
ਇਹ ਪਿੰਡ ਅਟਾਰੀ ਦੇ ਪਾਰਕ ਬਣਿਆ ਹੋਇਆ ਹੈ, ਬੱਚੇ ਇੱਥੇ ਖੇਡ ਰਹੇ ਨੇ। ਇਹ ਆਪਦੀ ਸੋਚ ਦੇ ਨਾਲ ਹੀ ਇਹ ਚੱਲ ਕੇ ਆਈ ਮਿੱਟੀ ਲਗਾਈ ਜਾਵੇ।
ਤੇ ਕਿਵੇਂ ਦੇਖਦੇ ਜੀ, ਕਿਉਂਕਿ ਜਿਸ ਤਰ੍ਹਾਂ ਦੂਜੇ ਬਾਈ ਨੇ ਵੀ ਦੱਸਿਆ ਕਿ ਬਜ਼ੁਰਗਾਂ ਦਾ ਜਿਹੜਾ ਉਹਨਾਂ ਦਾ ਇਹ ਕਹਿਣਾ ਹੁੰਦਾ ਸੀ ਕਦੇ ਵੀ ਸਰਕਾਰੀਆਂ ਜ਼ਮੀਨਾਂ ਨਹੀਂ ਪੂਰੀਆਂ ਫੜਦੀਆਂ।
ਉਹ ਤਾਂ ਜੀ ਬਜ਼ੁਰਗਾਂ ਨੇ ਇਹ ਗੱਲ ਸਿਖਾਈ ਹੁੰਦੀ ਬੱਚਿਆਂ ਨੂੰ ਵੀ ਮੰਨ ਲਓ ਵੀ ਜੇ ਕਿਸੇ ਦੀ ਵਾਟਾਂ ਵੱਢ ਕੇ, ਰਾਹ ਵੱਢ ਕੇ ਜੇ ਮੰਨ ਲਓ ਆਪਾਂ ਜ਼ਮੀਨ ਵਧਾਈਏ ਜਾਂ ਝਾੜ ਵਧਾਈਏ, ਉਹਦੇ ਤੇ ਨਹੀਂ ਆਪਣਾ ਉਹ ਗੁਜ਼ਾਰਾ ਹੋ ਸਕਦਾ। ਮੰਨ ਲਓ ਜੇ ਕੋਈ ਪਰਮਾਤਮਾ ਹੀ ਦੇਵੇ ਤਾਂ ਉਹਦੇ ਨਾਲ ਵੀ ਆਪਣਾ ਗੁਜ਼ਾਰਾ ਹੋਣਾ। ਤੇ ਆਪਾਂ ਤਾਂ
ਮੈਨੂੰ ਲੱਗਦਾ ਅੱਜ ਦੇ ਸਮੇਂ ਦੇ ਵਿੱਚ ਤਾਂ ਹਰੇਕ ਦੀ ਕੋਸ਼ਿਸ਼ ਹੈ ਵੀ ਇਹਨੂੰ ਵੱਢੀਏ, ਵੱਢ ਕੇ ਹੋਰ ਲਾਈਏ। ਕਿਸ ਤਰ੍ਹਾਂ ਤੁਹਾਡੇ ਤੁਸੀਂ ਜਿਹੜਾ
ਨਹੀਂ ਜੀ, ਮੈਂ ਤਾਂ ਸਾਰੇ ਪਿੰਡ ਵਾਸੀਆਂ ਨੂੰ, ਜ਼ਿਲ੍ਹਾ ਵਾਸੀਆਂ ਨੂੰ ਇਹ ਬੇਨਤੀ ਕਰਾਂਗਾ ਵੀ ਇਹ ਜਿਹੜੀ ਸੜਕਾਂ ਦੇ ਬਰਮ ਨੇ ਐਕਸੀਡੈਂਟ ਦੇ ਕਾਰਨ ਬਣਦੇ ਨੇ। ਜਦੋਂ ਸੜਕ ਤੰਗ ਹੁੰਦੀ ਹੈ, ਲੰਘਣ ਦੇ ਬਜਾਏ ਐਕਸੀਡੈਂਟ ਹੋ ਜਾਂਦਾ, ਕਿਸੇ ਦੀ ਜਾਨ ਚਲੀ ਜਾਵੇ। ਇਹ ਆਪਣੀ ਇੱਕ ਦੋ ਫੁੱਟ ਵਾਹੁਣ ਦੇ ਨਾਲ ਉਹਦੀ ਜਾਨ ਚਲੀ ਜਾਵੇ ਤੇ ਕਿੱਡੀ ਮਾੜੀ ਗੱਲ।
ਕਈਆਂ ਨੇ ਹੋ ਸਕਦਾ ਕਮੈਂਟ ਵੀ ਕਰਨ ਕਿ ਕਹਿਣਗੇ ਥੱਲੇ ਕਿ ਇਹਨਾਂ ਨੂੰ ਕਿਸੇ ਨੇ ਦਬਾਅ ਪਾਇਆ ਹੋਣਾ ਜਾਂ ਸਰਕਾਰੀ ਕਿਹਾ ਹੋਣਾ।
ਨਹੀਂ ਜੀ, ਸਾਨੂੰ ਬਿਲਕੁਲ ਕਿਸੇ ਦਾ ਕੋਈ ਦਬਾਅ ਨਹੀਂ ਹੈਗਾ।
ਡੈਡੀ ਹੋਣੀ ਸਾਬਕਾ ਸਰਪੰਚ ਸੀ, ਉਹਨਾਂ ਦੀ ਵੀ ਇਹ ਸੋਚ ਸੀ ਵੀ ਆਪਾਂ ਇਹ ਕੰਮ ਜਿਹੜੇ ਨੇ ਰਾਹ ਵੱਢਣੇ ਜਾਂ ਉਹ ਇਹ ਕੰਮ ਆਪਾਂ ਨਹੀਂ ਕਰਨੇ। ਬਿਲਕੁਲ ਕਿਸੇ ਦਾ ਕੋਈ ਦਬਾਅ ਨਹੀਂ, ਨਾ ਪਿੰਡ ਵੱਲੋਂ ਨਾ ਜ਼ਿਲ੍ਹੇ ਵੱਲੋਂ। ਮੈਂ ਤਾਂ ਆਪ ਸਗੋਂ ਇਹ ਡੀਸੀ ਸਾਹਿਬ ਨੂੰ ਇਹ ਡੀਸੀ ਸਾਹਿਬ ਨੂੰ ਕਹਿਣਾ ਚਾਹੁੰਦਾ ਹਾਂ ਵੀ ਸਾਨੂੰ ਇੱਥੇ ਲੇਬਰ, ਚਲੋ ਹੁਣ ਤਾਂ ਜੇਸੀਬੀ ਨਾਲ ਲਵਾ ਲਈ, ਵੀ ਸਾਨੂੰ ਜਿਹੜੀ ਨਰੇਗਾ ਦੇ ਬੰਦੇ ਨਾਲ ਦਿੱਤੇ ਜਾਣਾ, ਅਸੀਂ ਜਿਹੜਾ ਰਹਿੰਦਾ ਕੰਮ ਵੀ ਉਹ ਵੀ ਕਰਾ ਸਕਦੇ।
ਕੀ ਨਾਮ ਕੀ ਵੀਰ ਜੀ ਤੁਹਾਡਾ ਜੀ?
ਅ, ਮੇਰਾ ਨਾਮ ਸੋਨੂ ਹੈ ਜੀ। ਪਿੰਡ
ਤਾਂ ਤੁਹਾਨੂੰ ਵੀਰ ਕਿਵੇਂ ਦੇਖਦੇ ਜੀ ਆ ਵੀਰਾਂ ਦੇ ਵੱਲੋਂ ਜਿਹੜਾ ਇੱਕ ਉਪਰਾਲਾ ਕੀਤਾ ਜਾ ਰਿਹਾ ਸੜਕ ਦੇ ਉੱਪਰ ਮਿੱਟੀ ਪਾ ਕੇ?
ਇਹ ਤਾਂ ਬਹੁਤ ਹੀ ਵਧੀਆ ਉਪਰਾਲਾ ਹੈ ਜੀ, ਤੇ ਜਿੱਦਾਂ ਆਪਾਂ ਦੇਖਦੇ ਹਾਂ ਰਾਹਗੀਰ ਵੀ ਹੁਣ ਸੌਖੇ ਹੋ ਜਾਣਗੇ, ਕਿਉਂਕਿ ਹਰੇਕ ਬੰਦੇ ਨੇ ਇੱਥੋਂ ਲੰਘਣਾ ਹੁੰਦਾ। ਤਕਰੀਬਨ ਪੰਦਰਾਂ ਤੋਂ ਵੀਹ ਪਿੰਡਾਂ ਨੂੰ ਇਹ ਰਸਤਾ ਜਾਂਦਾ ਜੀ ਆਪਣਾ, ਔਰ ਡੇਲੀ ਦੀ ਆਵਾਜਾਈ ਬਹੁਤ ਹੈ ਇਸ ਰੋਡ ਤੇ। ਜੋ ਇਹਨਾਂ ਨੇ ਉਪਰਾਲਾ ਕੀਤਾ, ਬਹੁਤ ਹੀ ਵਧੀਆ ਕੀਤਾ। ਆਪਦੀ ਪੈਲੀ ਦੇ ਵਿੱਚੋਂ ਮਿੱਟੀ ਚੱਕ ਕੇ ਸਾਈਡਾਂ ਤੇ ਪਾਈ ਹੈ ਔਰ ਖੁਦ ਆਪਦਾ ਡੀਜ਼ਲ ਫੂਕ ਕੇ ਉਹਨੂੰ ਪ੍ਰੋਪਰ ਸੈੱਟ ਵੀ ਕਰ ਰਹੇ ਨੇ। ਮੈਂ ਤਾਂ ਕਹਿੰਦਾ ਹਰ ਇੱਕ ਕਿਸਾਨ ਨੂੰ ਇੱਦਾਂ ਕਰਨਾ ਚਾਹੀਦਾ, ਕਿਉਂਕਿ ਇੱਥੇ ਲੰਘਣਾ ਤੇ ਆਪਾਂ ਹੀ ਆ, ਹੋਰ ਤੇ ਕਿਸੇ ਨੇ ਲੰਘ ਨਹੀਂ ਜਾਣਾ, ਤੇ ਇਹਦੇ ਨਾਲ ਆਪਣਾ ਹੀ ਫਾਇਦਾ ਵਾ। ਮੈਂ ਤਾਂ ਕਹਿੰਦਾ ਹਰ ਕਿਸਾਨ ਨੂੰ ਇੱਦਾਂ ਕਰਨਾ ਚਾਹੀਦਾ ਵਾ, ਜੋ ਜਿੰਨੀ ਵਿਭਾਗ ਦੀ ਜ਼ਮੀਨ ਹੈਗੀ ਆ ਉਨੀ ਜ਼ਮੀਨ ਛੱਡ ਕੇ ਚਲੋ ਆਪਦਾ ਪਰੇ ਆਪਾਂ ਜੋ ਖੇਤੀਬਾੜੀ ਕਰਨੀ ਆ, ਲੇਕਿਨ ਜੋ ਸਰਕਾਰ ਦੀ ਬਣਦੀ ਬਣਦੀ ਜਿੰਨੀ ਥਾਂ ਹੈ ਆਪਾਂ ਨੂੰ ਉਹ ਤਾਂ ਬਿਲਕੁਲ ਛੱਡਣੀ ਚਾਹੀਦੀ ਹੈ ਨਾ।
ਇਹ ਆਮ ਜ਼ਿਆਦਾਤਰ ਹੁੰਦਾ ਨਾ ਕਿਸਾਨ ਜਿਹੜੇ ਨੇ ਇਹ ਹੁੰਦਾ ਹਰੇਕ ਵੱਢੀ ਜਾਂਦਾ ਹੈ। ਇਹ ਪਹਿਲੇ ਸ਼ਾਇਦ ਮੇਰੇ ਹਿਸਾਬ ਆਪਣੇ ਤੇ ਇੱਧਰ ਪਹਿਲਾ ਇਲਾਕੇ 'ਚ ਹੋਣਾ ਕਿਸਾਨ ਜਿੰਦੇ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ।
ਹਾਂਜੀ, ਇਹ ਬਿਲਕੁਲ ਸਹੀ ਹੈ। ਬਿਲਕੁਲ ਬਿਲਕੁਲ, ਜਿੱਦਾਂ ਅੱਜ ਤੋਂ ਦੋ ਢਾਈ ਸਾਲ ਪਹਿਲਾਂ ਵੀ ਇਹਨਾਂ ਜੋ ਪਿੰਡ ਦੇ ਨਾਲ ਜ਼ਮੀਨ ਲੱਗਦੀ ਆ, ਉੱਥੇ ਵੀ ਇਸੇ ਤਰ੍ਹਾਂ ਹੀ ਉਹ ਲੋਡਰ ਨਾਲ ਲੈ ਕੇ ਮਿੱਟੀ ਸਾਰੀ ਪ੍ਰੋਪਰ ਪਵਾਈ ਸੀ। ਤੇ ਆਪਣੀ ਨਿਗਾਹ ਦੇ ਵਿੱਚ ਤਾਂ ਇਲਾਕੇ 'ਚ ਮੈਂ ਕਿਤੇ ਨਹੀਂ ਵੇਖਿਆ ਐਵੇਂ ਦਾ ਕੰਮ, ਤੇ ਆਪਾਂ ਤਾਂ ਬਹੁਤ ਹੀ ਜ਼ਿਆਦਾ ਐਪਰੀਸ਼ੀਏਟ ਇਹਨਾਂ ਨੂੰ ਕਰਦੇ ਹਾਂ, ਜੋ ਇਹਨਾਂ ਨੇ ਬੜਾ ਵਧੀਆ ਕੰਮ ਕੀਤਾ ਵਾ। ਤਾਂ ਹਰੇਕ ਹੀ ਕਿਸਾਨ ਨੂੰ ਕਰਨਾ ਚਾਹੀਦਾ ਵਾ, ਇਹ 'ਚ ਕਿਸੇ ਨੂੰ ਕੋਈ ਕੰਜੂਸੀ ਨਹੀਂ ਕਰਨੀ ਚਾਹੀਦੀ, ਕਿਉਂਕਿ ਗੱਲ ਫਿਰ ਦੁਬਾਰਾ ਆ ਜਾਂਦੀ ਆ, ਇੱਥੋਂ ਲੰਘਣਾ ਤੇ ਆਪਾਂ ਹੀ ਆ, ਤੇ ਉਹਨੇ ਆਪਾਂ ਸੁਖਾਲੇ ਤਰੀਕੇ ਨਾਲ ਲੰਘ ਜਾਂਗੇ, ਕਿਉਂਕਿ ਟਰੈਕਟਰ ਟਰਾਲੀਆਂ ਵੀ ਲੈ ਕੇ ਲੰਘਣਾ, ਖਾਦ ਦਾ ਜਿੱਦਾਂ ਹੁਣ ਲੋੜ ਪੈਣੀ ਹੈ ਆਪਾਂ ਨੂੰ, ਜਾਂ ਹੋਰ ਹੋਰ ਕੋਈ ਚੀਜ਼, ਜਾਂ ਆਪਾਂ ਵੈਸੇ ਵੀ ਹਨੇਰੇ ਸਵੇਰੇ ਲੰਘਣਾ ਵਾ, ਤੇ ਆਪਾਂ ਨੂੰ ਰੋਡ ਦੀ ਤੇ ਤਕਰੀਬਨ ਲੋੜ ਪੈਂਦੀ ਪੈਂਦੀ ਆ। ਤੋ ਆਪਾਂ ਕਹਿੰਦੇ ਹਾਂ ਸਾਰੇ ਪਿੰਡ ਨੂੰ ਇੱਦਾਂ ਕਰਨਾ ਚਾਹੀਦਾ, ਔਰ ਜੋ ਇੱਥੋਂ ਦੇ ਰਾਹਗੀਰ ਵੇਖ ਕੇ ਲੰਘਦੇ ਨੇ ਅਗਲੇ ਪਿੰਡਾਂ ਦੇ ਕਿਸਾਨ, ਸਾਰਿਆਂ ਨੂੰ ਹੀ ਇੱਦਾਂ ਵੇਖ ਕੇ ਕਰਨਾ ਚਾਹੀਦਾ, ਜਾਂ ਜੋ ਐਕਸੀਡੈਂਟਾਂ ਤੋਂ ਵੀ ਆਪਾਂ ਘੱਟ ਜਾਂਗੇ, ਮਤਲਬ ਐਕਸੀਡੈਂਟ ਵੀ ਘੱਟ ਹੋਣਗੇ ਔਰ ਆਪਾਂ ਨੂੰ ਲੰਘਣਾ ਵੀ ਸੌਖਾ ਹੋ ਜਾਊਗਾ।
ਨਾਮ ਹੈ ਤੁਹਾਡਾ ਤੇ ਕਿਹੜਾ ਪਿੰਡ ਹੈ?
ਵੀਰ ਜੀ, ਮੇਰਾ ਨਾਮ ਜਗਰਾਜ ਸਿੰਘ ਹੈ, ਪਿੰਡ ਮੇਰਾ ਅਟਾਰੀ ਹੈ ਜੀ।
ਸਰ ਜੀ, ਜਿਹੜੀ ਤੁਸੀਂ ਸੜਕ ਦੇ ਉੱਪਰ ਮਿੱਟੀ ਜਿਹੜੀ ਵੀ ਪਾ ਰਹੇ ਜੇ, ਕੀ ਤੁਹਾਨੂੰ ਸਰਕਾਰੀ ਮਿੱਟੀ ਪਾਉਣ ਵਾਸਤੇ ਕਿਸੇ ਸਰਪੰਚ ਜਾਂ ਕਿਸੇ ਨੇ ਕਿਹਾ ਗਿਆ?
ਨਹੀਂ ਵੀਰ ਜੀ, ਸਾਨੂੰ ਕਿਸੇ ਨੇ ਕਿਹਾ ਜਾਂ ਸਾਡੇ ਬਜ਼ੁਰਗ ਦੇ ਹੁੰਦਿਆਂ, ਸਾਡੇ ਬਜ਼ੁਰਗ ਵੀ ਪਹਿਲਾਂ ਮਿੱਟੀ ਲਾਉਂਦੇ ਹੁੰਦੇ ਸੀ, ਤੇ ਉਹਨਾਂ ਦੇ ਕਹਿ ਤੇ ਮੰਨ ਲਓ ਕਿ ਅਸੀਂ ਬਜ਼ੁਰਗਾਂ ਦੇ ਕਹਿ ਤੇ ਹੀ ਕਈ ਉਹਨਾਂ ਦੇ ਪਾਏ ਪੂਰਨਿਆਂ ਚੱਲਦੇ ਹੋਏ ਆ। ਅਸੀਂ ਵੀ ਰਾਹਗੀਰ ਲ- ਲੰਘਦੇ ਨੇ ਤੇ ਆਪਦੇ ਪੱਲਿਓਂ ਹੀ ਫੰਡ ਮੰਨ ਲਓ ਕਿ ਖਰਚ ਕੇ ਪੈਸੇ ਤੇ ਮਿੱਟੀ ਪਵਾ ਰਹੇ ਕਿ ਰਾਹਗੀਰ ਨੂੰ ਕੋਈ ਪ੍ਰੋਬਲਮ ਨਾ ਆਵੇ।
ਅੱਛਾ, ਕੀ ਲੱਗਦਾ ਕਿ ਅੱਜ ਆਪਦੇ ਪਿਤਾ ਜੀ ਦੇ ਮੰਨ ਲਓ ਉਹਨਾਂ ਦੇ ਬੋਲ ਸੀਗੇ ਜਿਹੜਾ ਉਹਨਾਂ ਉਸ ਚੀਜ਼ ਨੂੰ ਲੈ ਕੇ ਕਰ ਰਹੇ ਜੀ?
ਹਾਂ, ਉਹਨਾਂ ਦੇ ਬਾ- ਵੀ ਉਹ ਕੋਈ ਸਰਕਾਰੀ ਖਾਲੇ ਜਾਂ ਸਰਕਾਰੀ ਰਾਹ ਵਾਇਆ ਪੂਰੀ ਨਹੀਂ ਪੈਂਦੀ, ਜੋ ਪਾਤਸ਼ਾਹ ਬੜੀ ਜ਼ਮੀਨ ਜ਼ਮੀਨ ਜ਼ਿਆਦਾ ਦਿੱਤੀ ਜੀ ਪਾਤਸ਼ਾਹ ਨੇ, ਜੇ ਉਹਦੇ ਨਾਲ ਨਹੀਂ ਰੱਜ ਸਕਦੇ ਫਿਰ ਆਪਾਂ ਸਰਕਾਰੀ ਖਾਲੇ ਵਾਹ ਕੇ ਵੀ ਨਹੀਂ ਰੱਜ ਸਕਦੇ।
ਤੇ ਇਹ ਜਿਹੜਾ ਉਪਰਾਲਾ ਕਰ ਰਹੇ ਫਿਰ ਆਪਦੀ ਜ਼ਮੀਨ ਸਾਰੀ ਦੇ ਕਰ ਰਹੇ ਜਿੰਨਾ ਮੱਥਾ ਲੱਗਦਾ
ਹਾਂਜੀ, ਕਿੰਨਾ ਮੱਥਾ ਲੱਗਦਾ ਸਾਡਾ, ਅਸੀਂ ਆਪ ਦਾ ਮੱਥਾ ਕਰਤਾ ਜੀ। ਠੀਕ ਹੈ ਜੀ।
ਤੇ ਕੀ ਲੋਕਾਂ ਹੋਰ ਵੀ ਲੋਕਾਂ ਨੂੰ ਕੀ ਕਹਿਣਾ?
ਲੋਕਾਂ ਨੂੰ ਅਸੀਂ ਕਹਿੰਦੇ ਵੀ ਚਾਹੁੰਦੇ ਵੀ ਰਾਹਗੀਰ ਸਾਰੇ ਲੰਘਣਾ ਹੁੰਦਾ, ਬੜੀ ਦਿੱਕਤ ਪ੍ਰੋਬਲਮ ਆਉਂਦੀ। ਅੱਜ ਕੱਲ੍ਹ ਤੁਹਾਨੂੰ ਪਤਾ ਸਾਰਿਆਂ ਕੋਲ ਕਾਰਾਂ ਨੇ ਤੇ ਲੰਘਣ ਲੱਗਿਆ ਬੜੀ ਦਿੱਕਤ ਆਉਂਦੀ ਸਾਰਿਆਂ ਨੂੰ। ਉਪਰਾਲਾ ਕਰਨਾ ਚਾਹੁੰਦਾ ਚਾਹੀਦਾ ਜੀ ਸਾਰਿਆਂ ਨੂੰ।
ਲੱਗਦਾ ਨਹੀਂ ਹੈਗਾ ਕਿ ਵੱਡਿਆਂ ਦਾ ਜੇ ਸਿੱਖਿਆ ਜਿਹੜੀ ਕਿ ਉਹ ਅੱਜ ਕੰਮ ਦੇ ਰਹੀ ਹੈ?
ਹਾਂ, ਚਲੋ ਬਜ਼ੁਰਗ ਚਲੋ ਕਿਵੇਂ ਕਹਿੰਦੇ ਹੁੰਦੇ ਸੀ, ਉਹ ਤੁਸੀਂ ਸਮਝਦਾਰ ਜੇ, ਤੇ ਬਜ਼ੁਰਗਾਂ ਦੇ ਕਹੇ ਤੇ ਅਸੀਂ ਚੱਲਦੇ ਪਏ ਜੀ।
ਕੀ ਨਾਮ ਹੈ ਤੁਹਾਡਾ ਤੇ ਕਿਹੜਾ ਪਿੰਡ?
ਸਰਵਣ ਸਿੰਘ ਨਾਮ ਆ ਆਪਣਾ, ਪਿੰਡ ਬਸਤੀ ਵਕੀਲਾਂ ਵਾਲਾ।
ਕਿਵੇਂ ਦੇਖਦੇ ਜੀ ਆਹ ਕਿਸਾਨ ਦੇ ਵੱਲੋਂ ਜਿਹੜਾ ਮਿੱਟੀ ਲਾਈ ਜਾ ਰਹੀ ਹੈ ਸੜਕ ਤੇ, ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਇਹ ਤਾਂ ਬਹੁਤ ਵਧੀਆ, ਬਾਕੀ ਤਾਂ ਸਾਰਾ ਰਾਹ ਵੱਢਿਆ ਹੀ ਪਿਆ ਅੱਗੋਂ। ਇਹੋ ਹੀ ਆ ਜਿਹੜਾ ਕਿਸਾਨ ਪਹਿਲਾ ਇੱਕ ਜਿਹੜਾ ਮਿੱਟੀ ਲਾ ਕੇ ਹੁਣ ਚੌੜਾ ਕਰ ਰਿਹਾ ਰਸਤੇ ਨੂੰ। ਤੇ ਦਿੱਕਤ ਤਾਂ ਬਹੁਤ ਆਉਂਦੀ ਹੈ, ਇੱਕ ਸੰਦ ਹੀ ਲੰਘਦਾ ਇੱਕ ਬੰਨੇ, ਦੂਜੇ ਬੰਨੇ ਤੋਂ ਰੁਕ ਹੀ ਜਾਂਦਾ।
ਕਿਵੇਂ ਲੱਗਦਾ ਨਹੀਂ ਕਿ ਆਮ ਤਕਰੀਬਨ ਜ਼ਿਆਦਾਤਰ ਤਾਂ ਵੱਢੀ ਜਾਂਦੀ ਜੇ ਕਿਸਾਨ ਜਿਹੜਾ ਆਪਦੇ ਆਪ ਪਾ ਰਿਹਾ?
ਨਹੀਂ ਨਹੀਂ, ਇਹ ਤਾਂ ਸਾਰਿਆਂ ਨੂੰ ਵੀ ਚਾਹੀਦਾ ਏ, ਲੰਘਣਾ ਤਾਂ ਸਾਰਿਆਂ ਨੇ ਆ, ਰਲ ਮਿਲ ਕੇ ਕਰਨ।